ਹਰਗੁਣ, ਸਕੂਲ ਚੱਲ ਜਾ ਪੁੱਤ, ਚੱਲ ਜਾ।
ਮੈਨੂੰ ਦੇ
ਉਹ ਵੀ ਪਾਪਾ ਆ ਗਏ ਬਸ। ਪਾਪਾ ਕਹਿੰਦੇ ਮੈਂ ਲੈ ਕੇ ਆਉਣਾ, ਫਿਰ ਮੈਂ ਤੈਨੂੰ ਬ੍ਰੈਡ ਤੇ ਲਾ ਕੇ ਦੇਣੀ, ਠੀਕ ਆ? ਬ੍ਰੈਡ ਜੈਮ ਬਣਾ ਦੇਣੀ ਅੱਜ, ਠੀਕ ਆ?
ਠੀਕ ਆ ਮੰਮਾ।
ਤੇ ਸਕੂਲ ਜਾਏਗਾ ਬੇਟਾ?
ਨਹੀਂ ਜਾਊਂਗਾ।
ਕਿਉਂ?
ਤੇ ਜਾਊਂਗਾ ਇੱਥੇ।
<laughs> ਜਦੋਂ ਹੀ ਕਹੀਦਾ ਨਾ ਸਕੂਲ ਜਾਣਾ, ਕਹੂਗੀ ਮੈਨੂੰ ਪੋਟੀ ਆ ਗਈ ਜਾਣ ਕੇ। ਚੱਲ ਪਾਪਾ ਚੱਲੇ ਆ ਛੱਡਣ।
ਨਹੀਂ।
ਕੋਈ ਗੱਲ ਨਹੀਂ, ਚੱਲ ਜਾ ਪੁੱਤ, ਚੱਲ ਜਾ, ਚੱਲ ਜਾ ਮੇਰਾ ਸੋਹਣਾ।
ਨਹੀਂ ਤੇ ਨਾ ਤੇ।
ਉਦਣ ਦੀ ਠੀਕ ਨਹੀਂ ਸੀ ਤੇ ਤਾਂ ਕਰਕੇ ਭੇਜਿਆ ਨਹੀਂ ਸੀ, ਜ਼ਿਆਦਾ ਤਬੀਅਤ ਖਰਾਬ ਹੋ ਗਈ ਹਰਗੁਣ ਦੀ। ਅੱਜ ਜਾਊਗਾ ਮੇਰਾ ਹੀਰੂ, ਹਨਾ?
ਨਹੀਂ ਜਾਊਂਗਾ।
ਜਾਊਗਾ।
ਨਹੀਂ ਜਾਊਂਗਾ।
ਠੀਕ ਆ, ਜਾਏਗਾ।
ਨਹੀਂ ਜਾਊਂਗਾ।
ਥੱਕ ਗਏ ਸੀ।
ਇਹਦੀ ਕੀਤੀ ਨਹੀਂ ਨਾ। ਬਹਿਣਾ, ਬਹਿਣਾ।
ਹਾਂ।
ਬਹਿਣਾ, ਬਹਿ ਜਾ। ਚੁੰਡੀ ਵੀ ਸਾਰੀ ਸੁੱਟੀ। ਇਹਦੀ ਲੱਤ ਤੇ ਚੁੰਡੀ ਵੱਢੀ। ਮੈਂ ਕਿਹਾ ਹੁਣ ਸੌਂ ਗਿਆ। ਪਹਿਲਾਂ ਮੈਂ ਇਹਨੂੰ ਵੇਂਹਦੀ ਰਹੀ, ਮੈਂ ਕਿਹਾ ਸੌਂ ਗਿਆ। ਤੇ ਮੇਰੀ ਚੁੰਡੀ ਵੱਢੀ, ਇਹ ਨਾ ਹਿੱਲ ਹੁੱਲ ਕੇ ਫੇਰ ਉੱਥੇ ਇਕੱਠਾ ਜਿਹਾ ਹੋ ਗਿਆ।
ਤੇ ਤੇਰੇ ਵੀ ਨੱਕ ਨੂੰ ਉਂਗਲ ਲਾਈ, ਤੂੰ ਵੀ ਹਿੱਲ ਹੁੱਲ ਕੇ ਉੱਥੇ ਇਕੱਠੀ ਜਿਹੀ ਹੋ ਗਈ ਫੇਰ।
ਪਰ ਮੈਨੂੰ ਪਤਾ ਲੱਗ ਗਿਆ ਕਿ ਤੂੰ ਹੱਥ ਲਾਉਣ ਡਿਆ, ਤੈਨੂੰ ਵੇਖਿਆ।
ਆ ਜਾ।
ਜੇ ਹੁਣ ਜਦੋਂ ਤੂੰ ਦੁੱਧ ਗਰਮ ਕਰਨ ਡਿਆ ਉੱਠਿਆ, ਫਿਰ ਤੂੰ ਮੇਰੇ ਨੱਕ ਤੇ ਹੱਥ ਲਾਇਆ।
ਆ। ਨੱਕ ਤੇ ਹੱਥ ਲਾਇਆ।
ਮੈਨੂੰ ਪਤਾ ਹੈ। ਕਰਦੀ ਹਾਂ।
ਜਾਣਾ ਨਹੀਂ ਸਕੂਲੇ?
ਨਹੀਂ, ਸਕੂਲੇ ਬੰਦ ਹੋ ਗਿਆ।
ਬੰਦ ਨਹੀਂ ਆਇਆ। ਚੱਲ ਚੱਲ, ਤਿਆਰ ਹੋ ਛੇਤੀ, ਚੱਲ ਛੇਤੀ ਕਰੋ।
ਮੈਂ ਕਰਦੀ ਹਾਂ ਤਿਆਰ। ਅੱਜ ਮੇਰੇ ਨਾਲ ਜਾਣਾ ਸਕੂਲ?
ਨਹੀਂ।
ਕੋਈ ਨਾ, ਨਹੀਂ ਜਾਣਾ?
ਨਹੀਂ।
ਫਿਰ ਉੱਥੇ ਮੈਂ ਵੀ ਪੜੂੰਗੀ ਅੱਜ, ਠੀਕ ਆ?
ਤੂੰ ਵੱਡੀ ਹੋ ਗਈ ਹੈ, ਤੂੰ ਪੜ੍ਹਦੀ ਨਹੀਂ।
ਲੈ, ਕੀ ਕਹਿੰਦੀ?
ਕਹਿੰਦੀ ਤੇ ਵੱਡੀ ਹੋ ਗਈ, ਤੂੰ ਨਹੀਂ ਪੜ੍ਹਦੀ ਹੁਣ।
ਮੈਂ ਪੜੂੰਗੀ, ਮੈਡਮ ਨੂੰ ਕਹਿ ਦੂੰਗੀ ਕਿ ਅੱਜ ਮੈਂ ਵੀ ਪੜ੍ਹਨਾ ਵਾ।
ਮੈਂ ਲੋਲੀਪੌਪ ਖਾਣਾ।
ਲੈ, ਚਾਹ ਪੀਏ ਤੇ ਚੱਲੀਏ ਆਪਣੇ ਘਰ ਨੂੰ ਭਾ ਹੁਣ ਆਪਾਂ।
ਖਾਣੇ ਆ।
ਫੁੱਲ ਥੋੜ੍ਹੀ ਖਾਈਦੇ, ਸਬਜ਼ੀ ਖਾਈ।
ਕੀੜਾ ਲੱਗਾ ਉਹਨਾਂ ਦੇ, ਫੁੱਲ ਖਾਣੇ ਆ।
ਨਹੀਂ, ਅੱਗੇ ਚਾਰ ਪੰਜ ਘਰ ਕੱਲ੍ਹ ਖੜੀਆਂ।
ਤੁਸੀਂ ਆ ਜਾਓ।
ਹੈਗੀਆਂ ਵਾ ਘਰ।
ਤੁਸੀਂ ਆ ਜਾਓ।
ਮੈਂ ਠਹਿਰ ਕੇ ਆਊਂ।
ਕਿੱਦਾਂ, ਨਹੀਂ ਚੱਲੀ ਮੋਟਰ?
ਮੋਟਰ ਥੋੜ੍ਹੀ ਚੱਲਣੀ, ਬੋਰ ਹੀ ਹੋਣਾ ਨਾ ਮੋਟਰ ਦਾ।
ਚਲੋ, ਕਹਿੰਦੀ ਆ ਵੀ ਹੋਟਲ ਲੈਣ ਚੱਲੀਏ। ਨਾ, ਅੱਜ ਨਹੀਂ ਜਾਣਾ। ਚਲੋ ਇਹਨੂੰ ਸਕੂਲ ਛੱਡ ਕੇ ਫੜੋ ਵੀ, ਚਲੋ ਚੁੱਕੋ।
ਕਿਹਾ ਸੀ ਇਹਨਾਂ ਨੂੰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਮੰਮੀ ਪਤਾ ਨੀ ਕੀ ਕਰੀ ਜਾਂਦੇ ਜੀ। ਇਹ 'ਚ ਕੀ ਆ ਮੰਮੀ? ਚੀਜੀ ਲੱਡੂ, ਲੱਡੂ ਖਾ ਲਈਏ।
ਦੋ ਡੱਬੇ ਹੀ ਦੋਨੇ। ਮੈਂ ਇੱਕੋ ਹੀ
ਇੱਧਰ ਮੰਮੀ ਕਾਂਡੇ ਆ, ਫਰਿੱਜ ਡੇ ਸਾਫ਼ ਕਰਨ।
ਉਹ ਮੈਂ ਕਿਹਾ 2-4 ਦਿਨ ਬੱਤੀ ਬੰਦ ਰਹੀ ਨਾ, ਬੋਝ ਹੀ ਮਾਰਨ ਲੱਗ ਪਈ ਤੇ ਮੈਂ ਇਹਨੂੰ ਫੇਰ ਹੀ ਲਾਉਣੀ ਆ।
ਬੱਤੀ ਅੱਜ ਭਰਾਵਾ ਫੇਰ ਸਹੀ ਕਰਕੇ ਆਏ।
ਹਾਂ, ਤੇਰੀ ਮੰਮਾ ਵੀ ਗੰਦੀ, ਤੇਰੇ ਪਾਪਾ ਵੀ ਗੰਦਾ।
ਹਾਂਜੀ, ਗਰਮੀ ਬੜੀ ਹੁੰਦਾ ਮੁੜ ਕੇ।
ਤੇਰੀ ਮੰਮਾ ਵੀ ਗੰਦੀ, ਤੇਰਾ ਪਾਪਾ ਵੀ ਗੰਦਾ।
ਨਾ ਇਹਨਾਂ ਬੱਤੀ ਨਹੀਂ ਬੰਦ ਰਹੀ ਹੈ ਹੁਣੇ ਜੇ ਥੋੜਾ ਚਿਰ ਹੋਇਆ।
ਨਹੀਂ ਗੰਦੇ, ਨਹੀਂ ਗੰਦੇ।
ਦੋ ਤਿੰਨ ਦੋ ਤਿੰਨ ਦਿਨ ਹੋਏ ਖਰਾਬ ਖਰਾਬ ਹੋਇਆ ਰਾਤ ਨੂੰ।
ਗੰਦੇ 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 ਗੰਦੇ।
ਹੈਂ? ਘਰੇ ਘਰੇ।
ਆ ਆ।
ਹਰਗੁਣ, ਹਰਗੁਣ, ਕੀ ਕਹਿਣ ਦਾਦੀ?
ਮਿਸਤਰੀ ਉਹਨੇ ਆਇਆ ਨਹੀਂ ਤੇ।
ਮੰਮਾ ਗੰਦੀ ਹੈ।
ਕੌਣ ਕਹਿੰਦਾ?
ਮੈਂ ਉਹਨੂੰ ਫੋਨ ਕੀਤਾ, ਫੋਨ ਉਹਨੇ ਫੋਨ ਨਹੀਂ ਕਰਦਾ, ਉਹ ਕੀ ਕਰਦਾ।
ਦਾਦੀ ਕਹਿੰਦਾ ਮੰਮਾ ਵੀ ਗੰਦੀ ਤੇ ਪਾਪਾ ਵੀ ਗੰਦਾ। ਅੱਛਾ, ਫਿਰ ਤੁਸੀਂ ਕੀ ਕੀਤਾ?
ਮੈਂ ਤੇ ਉਹਦਾ ਉਹਨੇ ਪਹਿਲਾਂ ਮੈਨੂੰ ਮਿਸ ਕਾਲ ਮਾਰੀ, ਮੈਂ
ਹੈਂ?
ਇਹਨੂੰ ਪਾਣੀ ਛੱਡ।
ਫੋਨ ਕੀਤਾ, ਉਹਨੇ ਮੇਰੇ ਕੋਈ ਗੱਲ ਨਹੀਂ ਕੀਤੀ।
ਅੱਛਾ, ਦਾਦੀ ਕਹਿੰਦੀ ਪਾਪਾ ਤੇਰੇ ਗੰਦੇ ਆ।
ਕੀ ਕਿਹਾ ਇਹਨੇ?
ਕਹਿੰਦੀ ਮੰਮਾ ਬੜੀ ਸੋਹਣੀ।
ਨਹੀਂ, ਤੇ ਇਹਨੇ ਨਾ ਪਹਿਲਾਂ ਨਾ ਕਹਿੰਦੀ, ਹਾਏ ਮੰਮਾ ਮੇਰੀ ਕਿੱਡੀ ਸੋਹਣੀ, ਮੈਂ ਕਿਹਾ ਗੰਦੀ।
ਕੀ ਕਿਹਾ?
ਮੁੜ ਕੇ ਪਾਪਾ ਦੀ ਫੋਟੋ ਆ ਗਈ, ਕਹਿੰਦੀ ਹਾਏ ਮੇਰਾ ਪਾਪਾ ਕਿੰਨਾ ਸੋਹਣਾ, ਮੈਂ ਕਿਹਾ ਇਹ ਵੀ ਗੰਦਾ।
ਸੰਦੀਪ ਆਈ, ਸੰਦੀਪ ਨੂੰ ਮੈਂ ਵਲੌਗ ਬਣਾਉਂਦੇ ਇੱਥੇ। ਇੱਥੇ ਉਹ ਟਰੈਕਟਰਾਂ ਵਾਲਾ ਬਣਾਉਣਾ, ਆਪੇ ਸ਼ੂਟ ਕਰੂਗੀ। ਆਹ ਵੀ ਬਣਾਇਆ ਸਾਰਾ ਸਿਸਟਮ ਤੇ ਡੈਡੀ ਨੇ ਟੀਨਾਂ ਜਿਹੀਆਂ ਪਾ ਤੇ ਛੱਤ ਦਿੱਤਾ ਕੰਮ। ਚੱਲ ਯਾਰ ਸ਼ੇਰਾ ਜੇ ਬਾਹਰ ਬੜੀ ਵਧੀਆ ਹਵਾ ਚੱਲਣ ਦੀ ਹੈ ਨਾ, ਬਾਹਰ ਸਵਰਗੀ ਆ। ਟਰੈਕਟਰ ਦਾ ਚਾਰਜਰ ਉੱਥੇ ਸੁੱਟ ਆਏ ਆ, ਉਹ ਲੈ ਆਈਏ ਯਾਰ ਜਾ ਕੇ।
ਉਧਰ ਫੰਡ ਹੈ ਲੋੜ।
ਅੰਜ ਹੈ ਆ ਨਿਆਣੇ ਵੀ ਕਦਾ ਕੰਧੇ ਅੰਡੇ ਟੱਪਣ ਉਧਰ ਵੀ।
ਟਰੈਕਟਰ ਦਾ ਰਹਿ ਗਿਆ ਚਾਰਜਰ।
ਦੁਬਾਰਾ ਫੇਰ ਪਲਾਟ ਚ ਆਉਣਾ ਪਿਆ। ਇੱਥੇ ਉਹ ਲੀਡ ਜੀ ਇੱਥੇ ਸੰਦੀਪ ਸੁੱਟ ਗਈ, ਉਹ ਜਿਹੜੀ ਚੀਜ਼ ਮੇਨ ਸੀਗੀ ਯਾਰ ਇੱਥੇ ਪਈ ਸੀਗੀ। ਆਈ ਆਹ ਲੀਡ ਦਾ ਕਮਾਲ ਆ ਸਾਰਾ। ਤੇ Kiran ਦੀਦੀ ਹੁਣ ਲਾਏ ਆ, ਥੋੜਾ ਕੰਮ ਆ, ਜੇ ਹੋਣਗੇ ਘਰੇ ਹੀ ਤੇ।
ਓਏ ਨਹੀਂ ਆਈ ਘਰੇ।
ਹੈਂ, ਗੱਡੀ ਹੈ ਨਹੀਂ?
ਨਹੀਂ ਆਈ, ਮੋਟਰਸਾਈਕਲ ਨਹੀਂ, ਮੋਟਰਸਾਈਕਲ ਨਹੀਂ ਘਰੇ।
ਨਹੀਂ ਨਹੀਂ, ਦੀਦੀ ਦੀਦੀ ਹੈ ਹੀ ਨਹੀਂ ਘਰ। ਆਪਣੇ ਬਣੇ ਅੱਜ ਦਾਲ ਚੌਲ।
ਮਿਰਚਾਂ ਵਾਲਾ।
ਕੀ?
ਮਿਰਚਾਂ ਵਾਲਾ ਮਾਤਾ ਕਹਿੰਦੀ ਚਾਰ ਲੈ ਗਿਆ।
ਅੱਛਾ ਹੈਂ, ਚਾਰ ਲੈ ਜਾ ਭਰਾ, ਖੜੀ ਜਾਣੀ ਕਹਿੰਦੇ ਚਾਰ।
ਕਿਉਂ?
5 ਰੁਪਏ ਗੂਗਲ ਪੇ ਕਰਾ ਦੀ।
ਉਹ ਮੈਂ ਕਰਾ ਦੂੰਗਾ।
ਠੀਕ ਆ, ਮਜ਼ਾਕ ਨਹੀਂ।
ਆਹੋ ਹਾਂ, ਪਤਾ ਮੈਨੂੰ।
ਕਰਾ ਦੀ, ਉਦਾਂ ਚਾਰ ਨਹੀਂ ਖੜੀਦਾ।
5 ਰੁਪਏ ਗੂਗਲ ਪੇ।
5 ਰੁਪਏ ਨਿਕਾਲ ਤभी ਚਾਰ ਮਿਲੇਗਾ। ਜਿੱਦਾਂ ਕਹਿੰਦੇ 5 ਰੁਪਏ ਦੇ ਫੈਵਿਕਿਕ ਕਾ ਜੋੜ।
ਹਾਂ, ਬਸ ਬਹੁਤਾ ਬਹੁਤਾ।
ਉਹਨੂੰ ਤਾਂ ਜ਼ਿਆਦਾ ਨਾ ਖਾਈ, ਬਹੁਤ ਜ਼ਿਆਦੀਆਂ ਕੌੜੀਆਂ ਹੀ।
ਕੋਈ ਗੱਲ ਨਹੀਂ, ਆਪੇ ਫਿਰ ਹੋਊਗਾ, ਪਾਣੀ ਪੀਂਦੀ ਰਹੂ ਮਾਤਾ, ਹੋਰ ਕੀ।
ਤੁਹਾਡਾ ਸ਼ੀਸ਼ਾ ਵੱਡਾ ਜੇ।
ਹੈਂ?
ਤੁਹਾਡਾ ਸ਼ੀਸ਼ਾ ਵੱਡਾ।
ਕੀ ਕਹਿਣ ਡਿਆ ਵਾ?
ਤੁਹਾਡਾ ਸ਼ੀਸ਼ਾ ਵੱਡਾ ਜੇ।
ਤੇਰਾ ਨੀ ਸ਼ੀਸ਼ਾ ਹੈਗਾ ਉਹ?
ਹਾਂ, ਹੈਗਾ ਹੀ।
ਖਵਾਲ ਦੇ।
ਮੈਂ ਕਿਹਾ, ਕਹਿੰਦੀ ਹੱਥ ਤੇ ਸੱਟ ਲੱਗੀ, ਮੈਂ ਕਿਹਾ ਕੀ ਹੋਇਆ? ਕਹਿੰਦੀ ਤੁਹਾਡਾ ਹੀ ਸ਼ੀਸ਼ਾ ਵੱਜਿਆ ਵਾ।
ਹਾਂ।
ਸੱਚੀ ਮਰਵਾਇਆ ਇੱਥੇ?
ਪਤਾ ਨਹੀਂ ਮੈਨੂੰ ਤਾਂ।
ਕੀ ਵੱਜਾ?
ਸ਼ੀਸ਼ਾ ਹੀ ਕਿਹਾ ਉਹਨੇ।
ਕਿਹੜਾ?
ਆਹ ਵੱਜੀ ਉੱਪਰ ਕਿਤੇ।
ਕਿੱਥੇ?
ਵਿਖਾ ਭਲਾ। ਆਹੋ, ਆ ਵੱਜੀ ਏ।
ਓਦਾਂ ਜੋ ਵੱਜਿਆ ਉਹੀ ਦੱਸਦੀ। ਸ਼ੀਸ਼ਾ ਕਹਿੰਦੇ ਆ ਬਹੂ।
ਨਹੀਂ, ਮੇਰੇ ਤੇ ਹੋਈ। ਓਏ। ਓ।
ਮੈਂ ਪਕਾਣਾ।
ਮੈਂ ਨਹੀਂ ਖਾਣਾ ਪੁੱਤ, ਮੈਨੂੰ ਤਾਂ ਕਹਿ ਦੇਈ ਜਾਂਦੀ ਲੱਡੂ ਲਿਆ।
ਅੱਛਾ।
ਖਾ ਲਾਂ?
ਖਾ ਲਓ।
ਅੱਛਾ, ਅੱਛਾ।
ਅੱਛਾ, ਮੈਂ ਤਾਂ ਕਹਿਣਾ ਨਹੀਂ, ਮੇਰਾ ਜੀ ਨਹੀਂ ਕਰਨ ਡਿਆ ਪੁੱਤ। ਕੀ ਕਰਨ ਡਈ ਆ?
ਨਹੁੰ ਕੱਟਣ ਡਈ ਆ। ਆਂਦੀ ਮੈਂ ਕੱਟਣੇ ਆ।
ਨਹੀਂ, ਬਾਤ ਬਾਤ ਤੇਰੇ ਬੜੇ ਵੱਡੇ ਵਾਲ ਹੋ ਗਏ।
ਕੀ ਕਹਿੰਦੀ ਆ?
ਤੇਰੇ ਪੈਰ ਬੜੇ ਵੱਡੇ ਆਂਦੀ ਹੋ ਗਏ।
ਉਹਦਾ ਮਾਸ ਕੱਟਣ ਦੇ।
ਮਾਸ ਕੱਟਿਆ ਜਾਣਾ ਈ।
ਆਂਦੀ ਦੀਪੂ ਵੀਡੀਓ ਬਣਾਈ।
ਵੀਡੀਓ ਬਣਾਵਾਂ? ਲੈ ਲੈ, ਇਹ ਕਿਹੜੇ ਹਿਸਾਬ ਨਾਲ ਕੱਟੇ ਤੇ ਟੱਸਣੇ ਬੜੇ ਕੰਡ ਕਦੀ ਐਨ। ਮਾਸ ਕੱਟਤਾ?
ਨਹੀਂ, ਵਿੱਚ ਆ ਗਿਆ ਸੀ।
ਕਿ ਕੁਛ ਨਹੀਂ ਹੁੰਦਾ, ਦੇਖੋ, ਕੁਛ ਨਹੀਂ, ਕੁਛ ਨਹੀਂ।
ਕੁਛ ਨਹੀਂ।
ਕਹ ਮਾੜੀ ਜਿਹੀ ਪੀੜ ਹੁੰਦੀ, ਝੱਲ ਲਾਂਗੇ।
ਚੱਲ ਦੇ। ਮਾੜੀ ਪੀ ਹੋਈ ਆ। ਮਾੜੀ ਜੀ, ਮਾੜੀ। ਨੀ ਪੂੜੀਆ।
ਤੂੰ ਤੇ ਮਾਰ। ਆਂਦੀ ਦੀਪੂ ਵੀਡੀਓ ਬਣਾ, ਇਹਨੇ ਮਾਸ ਲਾਹ ਦੇਣਾ, ਦੀਪੂ ਵੀਡੀਓ ਬਣਾ।
ਤਾਂਹੀਓ ਤੇਰੇ ਨਹੁੰ ਮੈਂ ਕੱਢ ਮੇਰੇ ਕੱਟਣ ਡਏ।
ਮੈਂ ਤੇ ਕੱਟਦੇ ਆ।
ਕੀ ਕਰਾਂ?
ਉਂਗਲ ਆਪਣੇ।
ਅੱਛਾ, ਵੀਡੀਓ ਬਣਾਉਣ ਲੈ। ਕਹਿੰਦੇ ਦੀਪੂ ਵੀਡੀਓ ਬਣਾਓ।
ਲਾਈਟ।
ਲਾਈਟ ਜਗਾ ਕੇ?
ਆਹੋ।
ਅੱਛਾ, ਅੱਛਾ, ਲੈ। ਏਦਾਂ ਠੀਕ ਆ ਹੁਣ?
ਨਹੀਂ, ਏਦਾਂ ਨਹੀਂ, ਏਦਾਂ।
ਇਹ ਏਦਾਂ, ਏਦਾਂ? ਅੱਛਾ, ਚੱਲ ਬਣ ਗਈ।
ਤੇ ਉਹ ਡਾਣੀ।
ਬਣਾਉਣ ਡਿਆ ਵਾਂ।
ਬੜੇ ਲੱਗ ਗਿਆ।
ਮੇਰੇ ਲੱਗ ਗਿਆ ਵਾਂ। ਚੱਲ।
ਬੜੇ।
ਠੀਕ ਆ?
ਇਹ ਠੀਕ ਹੋਇਆ।
ਓਕੇ ਆ?
ਨਹੀਂ ਓਕੇ।
ਨਹੀਂ ਓਕੇ? ਨਾ ਹੋ।
ਕੀ ਹਰਗੁਣ, ਦਾਦੀ ਨੂੰ ਵੀ ਸਿਖਾ ਦੇ।
ਮੈਨੂੰ ਵੀ ਸਿਖਾ ਦੇ। ਕਿੱਦਾਂ ਕਰਨੀ?
ਫੇਰ ਕਰ ਦੇ।
ਫੇਰ ਕਰ।
ਹਰਗੁਣ ਕਿੱਥੇ ਚੱਲੀ?
ਮੈਂ ਸਕੂਲ ਤੇ।
ਸਕੂਲ, ਸਕੂਲ।
ਨਹੀਂ, ਨਹੀਂ, ਨਹੀਂ।
ਸਕੂਲ, ਸਕੂਲ ਹੀ ਚੱਲੀ ਹਰਗੁਣ। ਬਾਏ।
ਨੋ, ਨੋ।
ਚੱਲੀ ਮੈਂ।
ਇੱਧਰ ਦੇਖ ਪੁੱਤ, ਉਹ ਗੁੱਗੂ।
ਇਹਨੂੰ ਬੰਨਤੀ ਪੱਗ
ਐਂ ਕਰ।
ਜੁਬੀ ਨੂੰ।
ਜੁਬੀ, ਇੱਧਰ ਦੇਖ।
ਮੇਰੀ ਹਰਗੁਣ ਹੁੰਦੀ ਸੀ ਉਹਨੇ ਹਨਾ, ਉਹ ਜੁਬੀ ਵੇਲੇ ਕਿੰਨਾ ਸੋਹਣਾ ਲੱਗਦਾ ਈ।
ਉਹਦੇ ਨਹੀਂ ਹੈਗਾ ਫੰਕਸ਼ਨ।
ਹੈਗਾ ਆ, ਉਹਨੂੰ ਸੱਦਿਆ, ਚੱਲਿਆ ਉਹਨੂੰ ਛੱਡਣਗੇ।
ਇੱਧਰ ਦੇਖ ਜੁਬੀ, ਝੰਡਾ ਤਾਂ ਕਰ।
ਸਾਰੇ ਕਿਤੇ ਮੀਂਹ ਹਟ ਗਿਆ, ਪਰ ਸਾਡੇ ਬਟਾਲੇ ਨਹੀਂ ਹਟਣਾ ਲੱਗਦੀ ਗੱਲ। ਇਹਨੇ ਲੱਗਦਾ ਵਾ ਡੋਬ ਕੇ ਰਹਿਣਾ ਬਾਬੇ ਨੇ ਵੀ ਹੁਣ। ਬਹੁਤ ਬੁਰੇ ਹਾਲ ਹੈ ਮੀਂਹ ਵਾਲੇ ਦਾ। ਧੋਈ ਵੀ 5 ਵਜੇ ਦਾ ਵਰਨ ਡਿਆ ਤੇ ਸਾਲ ਐਂਡ ਹੋ ਗਿਆ ਕੰਮ ਕਿ ਨਹੀਂ। ਮੈਂ ਸਾਰੇ ਕਿਤੇ ਮੀਂਹ ਹਟ ਜਾਣਾ, ਸਾਡੇ ਬਟਾਲੇ ਨਹੀਂ ਹਟਣਾ। ਚਲੋ ਜੀ, ਚਲੋ ਜੀ। ਅੱਜ ਵਿਦਆਊਟ ਯੂਨੀਫਾਰਮ ਜਾਣਾ ਸੀ ਸਕੂਲ ਤੇ ਇਹਨੂੰ ਯੂਨੀਫਾਰਮ ਨਹੀਂ ਪਾਈ ਅੱਜ ਹਰਗੁਣ ਨੂੰ। ਚਲੋ।
ਪਾਪਾ ਜੀ, ਮੈਨੂੰ ਸਕੂਲੇ ਨਹੀਂ ਜਾਣਾ।
ਕਿੱਥੇ ਜਾਣਾ ਧੀ ਨੇ ਫਿਰ? ਚੱਲ ਹੱਥ ਨਾ ਦੇ ਵਿੱਚ। ਚਲੋ ਮੰਮਾ ਨੂੰ ਬਾਏ ਕਰ ਦੋ। ਵੇਖ ਲਾ ਸਾਡੀ ਗਲੀ ਕਿੰਨੀ ਉੱਚੀ ਆ ਤੇ ਉਹਦੇ ਉੱਤੇ ਪਾਣੀ ਆ ਗਿਆ। ਆਹ ਵੇਖੋ, ਆਹ ਬਣ ਡਿਆ। ਬੜੀ ਉੱਚੀ ਗਲੀ ਲੈ ਵੀ ਬਹੁਤ ਜ਼ਿਆਦਾ, ਤੇ ਉਹਦੇ ਉੱਤੇ ਪਾਣੀ ਤੁਰਿਆ ਫਿਰਦਾ। ਇੰਨੀ ਅੱਤ ਹੋਆ ਯਾਰ, ਮੀਂਹ ਬਸ ਕਰੇ ਰੱਬ ਹੋਣਾ। ਉਹ ਸੜਕ ਵੇਖੋ ਕਿਦਾਂ ਤੁੰਨ ਹੋ ਗਈ ਪੂਰੀ। ਬਟਾਲੇ ਦੇ ਵਿੱਚ ਤੇ ਲੱਗ ਗਿਆ ਸਮੁੰਦਰ। ਉਧਰ ਵੇਖੋ ਆ ਕੀ ਹਾਲ ਆ ਦੱਸ ਯਾਰ ਮੋਟਰਸਾਈਕਲ ਵਾਲੇ ਵੀਰ ਦਾ। ਓਏ ਕੋਈ ਟੋਇਆ ਟਿੱਬਾ ਨੀ ਲੱਭਣ ਡਿਆ, ਕੋਈ ਕੁਛ ਨਹੀਂ ਆ, ਬੁਰੇ ਹਾਲ ਆ।
ਗਾੜੀ ਵੇਖੋ ਕਿਹੜਾ।
ਹਾਂ, ਪਾਣੀ ਬਹੁਤ ਜ਼ਿਆਦਾ ਹੋ ਗਿਆ ਵਾ।
ਪਾਣੀ ਬਹੁਤ ਜ਼ਿਆਦਾ।
ਆਹ ਬਣ ਡਿਆ ਇੱਥੇ।
ਉੱਥੇ ਬਣਦਾ।
ਆਹੋ, ਆਹ ਤੇ ਕੁਛ ਲੱਭਦਾ ਹੀ ਨਹੀਂ ਆ ਤੇ ਆਹ ਤੇ ਬਹੁਤ ਅੱਤ ਹੋ ਗਈ ਆ ਤੇ।
ਉੱਥੇ ਵੇਖੋ ਗਾੜੀ ਦਾ।
ਕਿੱਥੇ ਕਿੱਥੇ ਮੀਂਹ ਪੈ ਰਿਹਾ, ਸਾਰੇ ਜਣੇ ਜ਼ਰੂਰ ਦੱਸਿਓ। ਸਾਡੇ ਤੇ ਬਟਾਲੇ ਅਜੇ ਵੀ ਨਹੀਂ ਹਟਿਆ ਵੀ ਅੱਤ ਹੋ ਗਈ ਆ। ਮਤਲਬ 12 ਵੱਜ ਗਏ ਨੇ ਪੂਰੇ, ਪਰ ਅਜੇ ਮੀਂਹ ਨਹੀਂ ਹਟਿਆ।